ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਸਾਈਂ ਲੋਕਾਂ, ਫਕੀਰਾਂ, ਗੁਰੂ ਰਹਿਬਰਾਂ, ਉਹਨਾਂ ਦੇ ਦਰਬਾਰਾਂ ਵਿੱਚ ਔਰ ਉਹਨਾਂ ਨੇ ਹਮੇਸ਼ਾ ਇੱਕੋ ਗੱਲ ਇਹ ਫਰਮਾਈ ਹੈ ਕਿ ਬੰਦਾ ਆਪਣਾ ਆਪਾ ਸਮਝਦਾ ਹੈ, ਬੰਦਾ ਕਹਿੰਦਾ ਵੀ ਮੈਂ ਕੀਤਾ ਹੈ, ਪਰ ਅਸਲ ਵਿੱਚ ਸਭ ਕੁਝ ਉਸ ਖੁਦਾ ਦੇ ਹੁਕਮ ਦੇ ਵਿੱਚ ਹੈ ਬਾਬਾ ਜੀ। ਇਹੀ ਸਾਈਂ ਲੋਕ ਫਕੀਰਾਂ ਦਾ ਕਹਿਣਾ ਬਾਬਾ ਜੀ। ਹੁਣ ਇੱਕ ਵਾਰ ਦਾ ਜ਼ਿਕਰ ਆਉਂਦਾ ਹੈ ਜਦੋਂ ਮੌਲਾ ਅਲੀ ਮੁਸ਼ਕਿਲ ਕੁਸ਼ਾ ਹਜ਼ਰਤ ਅਲੀ ਨੇ ਨਾ ਹਜ਼ੂਰ ਮੁਹੰਮਦ ਸਾਹਿਬ ਦੇ ਕੋਲ ਆਏ ਤੇ ਦਿਲ ਵਿੱਚ ਇੱਕ ਵੱਡਾ ਸਵਾਲ ਲੈ ਕੇ ਆਏ। ਜ਼ਰਾ ਗੌਰ ਕਰਨਾ। ਸੋ ਬਾਬਾ ਮੁਰਾਦ ਸ਼ਾਹ ਵਲੀ ਸਰਕਾਰ ਜੀ ਦੇ ਮੇਲੇ ਦੀਆਂ ਸਾਰਿਆਂ ਨੂੰ ਮੁਬਾਰਕਾਂ ਔਰ ਦਾਤਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਹੁਣ ਇਹ ਕਿੱਸਾ ਕਹਿੰਦਾ ਹੈ ਕਿ ਜਦੋਂ ਹਜ਼ਰਤ ਅਲੀ ਆਏ ਤਾਂ ਇੱਕ ਸਵਾਲ ਦਿਲ ਦੇ ਵਿੱਚ ਲੈ ਕੇ ਆਏ। ਕਹਿਣ ਲੱਗੇ ਕਿ ਐ ਰਸੂਲ ਅੱਲਾ, ਜੇ ਸਭ ਕੁਝ ਰੱਬ ਹੀ ਕਰਦਾ ਹੈ, ਪਰਮਾਤਮਾ ਹੀ ਕਰਦਾ ਹੈ, ਈਸ਼ਵਰ ਹੀ ਕਰਦਾ ਹੈ, ਖੁਦਾ ਹੀ ਕਰਦਾ ਹੈ, ਤਾਂ ਫਿਰ ਮੈਂ ਕੀ ਕਰ ਸਕਦਾ? ਜੇ ਹਰ ਗੱਲ ਉਹਦੇ ਹੁਕਮ ਵਿੱਚ ਹੈ ਤਾਂ ਮੈਂ ਕਿਸ ਚੀਜ਼ ਦਾ ਜ਼ਿੰਮੇਵਾਰ ਹਾਂ? ਫਿਰ ਤਾਂ ਜੋ ਹੋ ਰਿਹਾ ਉਹੀ ਕਰ ਰਿਹਾ ਹੈ, ਫਿਰ ਅਸੀਂ ਕੀ ਕਰਨਾ ਹੈ? ਹੁਣ ਇੱਥੇ ਇਹ ਸਵਾਲ ਸਿਰਫ ਹਜ਼ਰਤ ਅਲੀ ਦਾ ਨਹੀਂ ਹੈ, ਇਹ ਹਰ ਇੱਕ ਇਨਸਾਨ ਦੇ ਅੰਦਰ ਉੱਠਦਾ ਹੈ ਬਾਬਾ ਜੀ ਇਹ ਸਵਾਲ। ਜ਼ਰਾ ਗੌਰ ਕਰਨਾ। ਅਸੀਂ ਵੀ ਸੋਚਦੇ ਹਾਂ ਕਿ ਮੇਰੇ ਕਰਮ ਮੇਰੇ ਨੇ ਜਾਂ ਖੁਦਾ ਦੇ ਲਿਖੇ ਨੇ। ਤਾਂ ਉਸ ਵੇਲੇ ਮੁਹੰਮਦ ਸਾਹਿਬ ਨੇ ਉਸ ਨੂੰ ਪਿਆਰ ਨਾਲ, ਉਹਨਾਂ ਨੂੰ ਹਜ਼ਰਤ ਅਲੀ ਨੂੰ ਪਿਆਰ ਨਾਲ ਬਿਠਾਇਆ ਤੇ ਇੱਕ ਅਜੀਬ ਅੰਦਾਜ਼ ਨਾਲ ਜਵਾਬ ਦਿੱਤਾ। ਉਹ ਕਹਿਣ ਲੱਗੇ ਕਿ ਅਲੀ, ਤੁਸੀਂ ਆਪਣਾ ਖੱਬਾ ਪੈਰ ਜ਼ਮੀਨ ਤੋਂ ਉਠਾਓ। ਹਜ਼ਰਤ ਅਲੀ ਨੇ ਪੈਰ ਚੁੱਕ ਲਿਆ। ਹੁਣ ਇੱਕ ਪੈਰ ਤੇ ਖੜੇ ਹੋ ਗਏ। ਜ਼ਰਾ ਗੌਰ ਕਰਨਾ, ਖੱਬਾ ਪੈਰ ਚੱਕਿਆ ਤਾਂ ਕਹਿੰਦੇ ਇੱਕ ਪੈਰ ਤੇ ਖੜੇ ਹੋ ਗਏ। ਤਾਂ ਹਜ਼ੂਰ ਮੁਹੰਮਦ ਸਾਹਿਬ ਨੇ ਫੇਰ ਆਖਿਆ, ਕਹਿੰਦੇ ਹੁਣ ਦੂਜਾ ਪੈਰ ਵੀ ਚੱਕ, ਦੂਜਾ ਪੈਰ ਵੀ ਚੁੱਕੋ। ਹਜ਼ਰਤ ਅਲੀ ਨਾ ਹੱਸ ਕੇ ਕਹਿਣ ਲੱਗੇ, ਕਹਿੰਦੇ ਕਿ ਮਹਾਰਾਜ ਇਹ ਤਾਂ ਨਹੀਂ ਹੋ ਸਕਦਾ, ਜੇ ਦੂਜਾ ਪੈਰ ਵੀ ਚੁੱਕ ਲਿਆ ਤਾਂ ਖੜਾ ਕਿਵੇਂ ਰਵਾਂਗਾ? ਲਾਜ਼ਮੀ ਹੈ ਕਿ ਇੱਕ ਪੈਰ ਜ਼ਮੀਨ ਤੇ ਟਿਕਿਆ ਰਵੇ। ਇਹ ਤਾਂ ਹੈ ਹੀ ਇਹ ਗੱਲ ਬਾਬਾ ਜੀ, ਜਿੱਦਾਂ ਹੁਣ ਤੁਸੀਂ ਪੈਰ ਚੱਕ ਦੋਵੇਂ ਚੱਕ ਲਓ ਤਾਂ ਗਿਰੋਗੇ ਹੀ, ਜਾਂ ਦੋਨਾਂ ਤੇ ਦੁਬਾਰਾ ਖੜੇ ਹੋ ਜਾਓਗੇ। ਸੋ ਕਹਿੰਦੇ ਵੀ ਇੱਕ ਚੱਕਿਆ, ਪਰ ਯਾਦ ਰੱਖਣੀ ਦੂਜਾ ਪੈਰ ਉਹਨੂੰ ਵੀ ਚੱਕਣਾ ਹੈ ਤੇ ਉੱਪਰ ਨੂੰ। ਉਹ ਕਹਿੰਦਾ ਜੀ ਇਦਾਂ ਤਾਂ ਜਾਂ ਤਾਂ ਮੈਂ ਗਿਰ ਜਾਊਂਗਾ ਜਾਂ ਦੋਵੇਂ ਥੱਲੇ ਲੱਗਣਗੇ। ਤਾਂ ਉਹ ਕਹਿਣ ਲੱਗੇ ਵੀ ਇਹ ਤਾਂ ਨਹੀਂ ਹੋ ਸਕਦਾ ਵੀ ਜੇ ਦੂਜਾ ਪੈਰ ਵੀ ਚੁੱਕ ਲਵਾਂਗਾ ਤਾਂ ਖੜਾ ਕਿਵੇਂ ਰਵਾਂਗਾ।
ਇਹ ਲਾਜ਼ਮੀ ਹੈ। ਹੁਣ ਇਹ ਸੁਣ ਕੇ ਉਸ ਵੇਲੇ ਹਜ਼ੂਰ ਮੁਹੰਮਦ ਸਾਹਿਬ ਮੁਸਕਰਾਏ ਤੇ ਕਹਿਣ ਲੱਗੇ, ਅਲੀ, ਇਹੋ ਤੇਰਾ ਜਵਾਬ ਹੈ, ਜੋ ਪੁੱਛਣ ਆਏ ਸੀ, ਜੋ ਸਵਾਲ ਲੈ ਕੇ ਆਇਆ ਸੀ, ਉਹੀ ਤੈਨੂੰ ਜਵਾਬ ਮਿਲ ਗਿਆ। ਜ਼ਰਾ ਗੌਰ ਕਰਨਾ, ਇੱਕ ਪੈਰ ਚੁੱਕਣ ਦੀ ਤੁਹਾਨੂੰ ਆਜ਼ਾਦੀ ਹੈ, ਤੁਹਾਨੂੰ ਆਜ਼ਾਦੀ ਨਾਲ ਚੁੱਕਣ ਦੀ ਖੁੱਲ੍ਹ ਹੈ, ਇਹ ਹੈ ਤੁਹਾਡਾ ਕਰਮ। ਜ਼ਰਾ ਗੌਰ ਕਰਨਾ। ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਇਹ ਤੁਹਾਡਾ ਕਰਮ ਹੈ, ਪਰ ਦੂਜਾ ਪੈਰ ਨਹੀਂ ਉਦੋਂ ਚੁੱਕ ਸਕਦਾ, ਇਹ ਉਸ ਰੱਬ ਦੇ ਹੁਕਮ ਦੀ ਹੱਦ ਹੈ। ਜ਼ਰਾ ਗੌਰ ਕਰਨਾ, ਜ਼ਰਾ ਗੌਰ ਕਰਨਾ ਬਾਬਾ ਜੀ। ਇਨਸਾਨ ਨੂੰ ਚੋਣ ਮਿਲੀ ਕਿ ਤੂੰ ਆਪਣਾ ਚੁਣਾਵ ਕਰ, ਕਿਹੜਾ ਪੈਰ ਚੁੱਕਣਾ, ਸੱਜਾ ਜਾਂ ਖੱਬਾ। ਇਹ ਹੈ ਇਨਸਾਨ ਦਾ ਕਰਮ, ਪਰ ਨਤੀਜਾ, ਉਹਦਾ ਅੰਤ, ਉਹਦਾ ਠਹਿਰਾਓ ਉਹ ਸੋਹਣੇ ਪਰਮਾਤਮਾ ਨੇ ਆਪਣੇ ਹੱਥ ਵਿੱਚ ਰੱਖਿਆ ਹੈ। ਜ਼ਰਾ ਗੌਰ ਕਰਨਾ ਬਾਬਾ ਜੀ। ਇਹ ਸੂਫੀ ਫਕੀਰਾਂ ਦਾ ਸੁਨੇਹਾ ਹੈ। ਇੱਥੇ ਉਹ ਸਾਫ਼ ਕਰ ਰਹੇ ਹੈ ਕਿ ਬੰਦੇ ਨੂੰ ਖੁੱਲ੍ਹ ਹੈ ਭਾਈ, ਝੂਠ ਬੋਲ ਲੈ, ਝੂਠ ਬੋਲਣਾ ਝੂਠ ਬੋਲ ਲੈ, ਸੱਚ ਬੋਲਣਾ ਸੱਚ ਬੋਲ ਲੈ, ਨਸ਼ਾ ਕਰਨਾ ਨਸ਼ਾ ਕਰ ਲੈ, ਰੱਬ ਦੀ ਬੰਦਗੀ ਕਰਨੀ ਹੈ ਬੰਦਗੀ ਕਰ ਲੈ, ਭਜਨ ਕਰਨਾ ਭਜਨ ਕਰ ਲੈ, ਇਬਾਦਤ ਕਰਨੀ ਇਬਾਦਤ ਕਰ ਲੈ, ਧਿਆਨ ਕਰਨਾ ਧਿਆਨ ਕਰ ਲੈ, ਕੋਈ ਨੇਕ ਕਰਮ ਕਰਨਾ ਨੇਕ ਕਰ ਲੈ, ਬੁਰਾ ਕਰਨਾ ਬੁਰਾ ਕਰ ਲੈ। ਰੱਬ ਕਦੇ ਤੈਨੂੰ ਰੋਕੇਗਾ ਨਹੀਂ। ਹਾਂ, ਇੱਕ ਵਾਰੀ ਅੰਦਰ ਆਵਾਜ਼ ਜ਼ਰੂਰ ਆਏਗੀ, ਪਰ ਜਦੋਂ ਬੰਦਾ ਤੁਰ ਪੈਂਦਾ ਉਹ ਨਹੀਂ ਰੋਕੇਗਾ ਫਿਰ। ਪਰ ਉਸ ਕਰਮ ਦਾ ਜੋ ਫਲ ਹੈ, ਜ਼ਰਾ ਇਸ ਗੱਲ ਤੇ ਗੌਰ ਕਰਨਾ, ਉਸ ਕਰਮ ਦਾ ਜੋ ਫਲ ਹੈ ਉਹ ਲਾਜ਼ਮੀ ਆਵੇਗਾ। ਇਹੀ ਗੱਲ ਸ਼ਿਵ ਜੀ ਭੋਲੇਨਾਥ ਮਹਾਦੇਵ ਮਹਾਰਾਜ ਜੀ ਨੇ ਸੈਵਨ ਸੀਕ੍ਰੇਟਸ ਆਫ ਜੇ ਸ਼ਿਵਾ ਤੁਸੀਂ ਪੜ੍ਹੋ, ਉਹਦੇ 'ਚ ਲਿਖਿਆ ਹੈ ਕਿ ਤੁਹਾਨੂੰ ਆਜ਼ਾਦੀ ਹੈ ਕੋਈ ਵੀ ਕਰਮ ਕਰਨ ਦੀ। ਜ਼ਰਾ ਗੌਰ ਕਰਨਾ ਕਿ you are free to take any decision, but ਜੋ ਵੀ ਉਹਦੇ ਕੌਨਸੀਕੁਐਂਸਿਸ ਹੋਣਗੇ, ਜੋ ਵੀ ਉਹਦੇ ਕੌਨਸੀਕੁਐਂਸਿਸ ਹੋਣਗੇ, ਉਹ ਤੁਹਾਨੂੰ ਝੱਲਣੇ ਪੈਣਗੇ। ਜ਼ਰਾ ਗੌਰ ਕਰ, ਇਹ ਉਹਦੇ 'ਚ ਲਿਖਿਆ ਸੈਵਨ ਸੀਕ੍ਰੇਟਸ ਆਫ ਸ਼ਿਵਾ। ਸ਼ਿਵ ਜੀ ਮਹਾਰਾਜ ਕਹਿੰਦੇ ਭਾਈ ਤੂੰ ਆਪਣੇ ਡਿਸੀਜਨ ਲੈਣ ਦਾ, ਆਪਣੇ ਰਾਹ ਚੁਣਾਵ ਕਰਨ ਦਾ ਤੈਨੂੰ ਹੱਕ ਹੈ ਪੂਰਾ, ਪਰ ਉਹਦੇ ਜੋ ਵੀ ਕੌਨਸੀਕੁਐਂਸਿਸ ਹੋਣਗੇ ਉਹ ਤੈਨੂੰ ਝੱਲਣੇ ਪੈਣਗੇ। ਜੇ ਉਹਦੇ ਕੋਈ ਐਡਵਰਸ ਇਫੈਕਟ ਹੋਣਗੇ ਉਹ ਵੀ ਤੈਨੂੰ ਝੱਲਣੇ ਪੈਣਗੇ, ਯਾਨੀ ਕੋਈ ਜਿਹੜੇ ਉਹਦਾ ਬੁਰਾ ਕੋਈ ਜਿਹੜਾ ਤੈਨੂੰ ਮਿਲਣਾ ਹੈ ਉਹ ਵੀ ਤੈਨੂੰ ਝੱਲਣਾ ਪੈਣਾ ਹੈ, ਜੇ ਉਹਦਾ ਚੰਗਾ ਉਹ ਵੀ ਤੈਨੂੰ ਝੱਲਣਾ ਪੈਣਾ। ਇੱਥੇ ਉਹੀ ਗੱਲ ਉਹ ਕਰ ਰਹੇ ਆ ਕਿ ਖੁਦਾ ਕਦੇ, ਰੱਬ ਤੁਹਾਨੂੰ ਕਦੇ ਰੋਕੇਗਾ ਨਹੀਂ, ਪਰ ਉਸ ਕਰਮ ਦਾ ਜੋ ਫਲ ਹੈ ਉਹ ਲਾਜ਼ਮੀ ਆਵੇਗਾ। ਜੇ ਕੋਈ ਇਨਸਾਨ ਕੋਈ ਨਸ਼ਾ ਕਰ ਰਿਹਾ ਹੈ ਬਾਬਾ ਜੀ ਤੇ ਬੇਹੋਸ਼ੀ ਆਏਗੀ। ਜ਼ਰਾ ਗੌਰ ਕਰਨਾ, ਕੋਈ ਨਸ਼ਾ ਕਰ ਰਿਹਾ ਹੈ ਤਾਂ ਬੇਹੋਸ਼ੀ ਆਵੇਗੀ।
ਬੇਹੋਸ਼ੀ ਆਵੇਗੀ, ਦੁੱਖ ਆਵੇਗਾ। ਸੱਚ ਬੋਲਿਆ ਤਾਂ ਮਨ ਦੀ ਰੋਸ਼ਨੀ, ਜ਼ਰਾ ਗੌਰ ਕਰਨਾ, ਸੁੱਖ ਆਵੇਗਾ। ਪਰਮਾਤਮਾ ਦਾ, ਖੁਦਾ ਦਾ ਨਾਮ ਲਿਆ, ਜੋ ਫਕੀਰ ਲੋਕ ਕਹਿੰਦੇ, ਕਹਿੰਦੇ ਜਦੋਂ ਇਨਸਾਨ ਰੱਬ ਨਾਲ ਮਨ ਜੋੜ ਲੈਂਦਾ ਤਾਂ ਮਨ ਰੋਸ਼ਨ ਹੋ ਜਾਂਦਾ। ਰੋਸ਼ਨ ਜ਼ਮੀਰ ਹੈ ਨਾ ਉਹ। ਮੈਂ ਹੂੰ ਫਕੀਰ ਮੁਰਸ਼ਿਦੇ ਰੋਸ਼ਨ ਜ਼ਮੀਰ ਕਾ, ਹਜ਼ੂਰ ਗੌਸੇ ਆਜ਼ਮ ਦੇ ਫਕੀਰ ਕਹਿੰਦੇ ਉਹ ਰੋਸ਼ਨ ਜ਼ਮੀਰ ਹੈ, ਮਨ ਨੂੰ ਰੋਸ਼ਨ ਕਰਦਾ ਹੈ। ਤਾਂ ਸੱਚ ਬੋਲਿਆ ਤਾਂ ਮਨ ਦੀ ਰੋਸ਼ਨੀ, ਉਹਨੂੰ ਯਾਦ ਕਰਦਿਆਂ ਤਾਂ ਮਨ ਦੀ ਰੋਸ਼ਨੀ, ਸੁੱਖ ਆਵੇਗਾ। ਜਾਂ ਸਹੀ ਰਾਹ 'ਤੇ ਚੱਲਦਿਆਂ ਮਨ ਦੀ ਰੋਸ਼ਨੀ, ਸੁੱਖ ਆਵੇਗਾ ਬਾਬਾ ਜੀ। ਗਲਤ ਰਾਹ 'ਤੇ ਚੱਲਦਿਆਂ ਦੁੱਖ ਆਵੇਗਾ, ਬੇਹੋਸ਼ੀ ਆਵੇਗੀ, ਕਿਉਂਕਿ ਬੇਹੋਸ਼ੀ ਵਿੱਚ ਕੀਤਾ ਹੋਇਆ ਕਰਮ ਜਿਹੜਾ ਉਹ ਦੁੱਖ ਹੀ ਲੈ ਕੇ ਆਉਂਦਾ ਹੈ। ਇਹ ਫਕੀਰ ਲੋਕਾਂ ਦਾ ਕਹਿਣਾ ਹੈ। ਇਸ ਲਈ ਸਾਈਂ ਲੋਕਾਂ, ਸੂਫੀ ਦਰਵੇਸ਼ਾਂ, ਉਹਨਾਂ ਫਰਮਾਇਆ ਕਿ ਭਾਈ ਕਰਮ ਤੇਰੇ ਕੋਲ ਨੇ ਕਿ ਤੂੰ ਕਿਹੜੇ ਕਰਨੇ ਆ, ਪਰ ਫਲ ਉਸ ਮਾਲਕ ਦੇ ਹੱਥ 'ਚ ਹੈ, ਮਾਲਕ ਦੇ ਕੋਲ ਹੈ। ਜਿਵੇਂ ਮਛਲੀ ਦਰਿਆ ਵਿੱਚ ਕਿਤੇ ਵੀ ਤੈਰ ਸਕਦੀ ਹੈ, ਸੱਜੇ ਖੱਬੇ, ਉੱਪਰ ਹੇਠਾਂ, ਪਰ ਪਾਣੀ ਤੋਂ ਬਾਹਰ ਨਹੀਂ ਜਾ ਸਕਦੀ। ਉਹੀ ਇਨਸਾਨ ਕਰਮਾਂ ਵਿੱਚ ਉਸ ਨੂੰ ਖੁੱਲ੍ਹ ਹੈ, ਪਰ ਹੁਕਮ ਦੇ ਦਾਇਰੇ ਤੋਂ ਉਹ ਬਾਹਰ ਨਹੀਂ ਨਿਕਲ ਸਕਦਾ ਬਾਬਾ ਜੀ। ਜ਼ਰਾ ਗੌਰ ਕਰ। ਪੁਰਾਣੇ ਸਮਿਆਂ ਦੀ ਗੱਲ ਹੈ ਕਿ ਇੱਕ ਨਵਾਂ ਵਿਆਹੁਤਾ ਜੋੜਾ ਕਿਸ਼ਤੀ ਵਿੱਚ ਬੈਠ ਕੇ ਨਾ ਦਰਿਆ ਪਾਰ ਕਰ ਰਿਹਾ ਸੀ। ਅਚਾਨਕ ਤੂਫਾਨ ਆ ਗਿਆ, ਉੱਚੀਆਂ ਲਹਿਰਾਂ, ਕਿਸ਼ਤੀ ਡੋਲਣ ਲੱਗ ਪਈ। ਜ਼ਰਾ ਗੌਰ ਕਰਨਾ, ਘਰ ਵਾਲੀ ਬਹੁਤ ਡਰ ਗਈ। ਉਸ ਨੂੰ ਲੱਗਾ ਹੁਣ ਤਾਂ ਮੌਤ ਆ ਗਈ, ਪਰ ਘਰ ਵਾਲਾ ਹੱਸ ਰਿਹਾ ਸੀ, ਚਿਹਰੇ ਤੇ ਖੁਸ਼ੀ ਸੀ। ਪਤਨੀ ਬੜੀ ਹੈਰਾਨ ਹੋਈ ਤੇ ਪੁੱਛਿਆ ਕਿ ਇਸ ਵੇਲੇ ਵੀ ਤੁਸੀਂ ਹੱਸ ਸਕਦੇ ਹੋ ਜਦੋਂ ਕਿ ਮੌਤ ਸਾਹਮਣੇ ਖੜੀ ਹੈ? ਤਾਂ ਘਰ ਵਾਲੇ ਨੇ ਮਿਆਨ ਵਿੱਚੋਂ ਤਲਵਾਰ ਕੱਢੀ ਤੇ ਆਪਣੀ ਪਤਨੀ ਦੀ ਗਰਦਨ ਉੱਤੇ ਰੱਖ ਦਿੱਤੀ। ਪਤਨੀ ਮੁਸਕਰਾ ਗਈ, ਮਤਲਬ ਉਹ ਵੀ ਹੱਸਣ ਲੱਗੀ। ਪਤੀ ਨੇ ਪੁੱਛਿਆ, ਇਸ ਵੇਲੇ ਤੁਸੀਂ ਹੱਸਦੀ ਹੋ, ਵੀ ਤੂੰ ਹੱਸਦੀ ਹੈ, ਤੈਨੂੰ ਡਰ ਨਹੀਂ ਹੈ ਕੋਈ? ਜ਼ਰਾ ਗੌਰ ਕਰਨਾ। ਉਹ ਕਹਿਣ ਲੱਗੀ, ਮੈਨੂੰ ਡਰ ਕਿਉਂ ਹੋਵੇ, ਕਿਰਪਾਨ ਤਾਂ ਤੇਰੇ ਹੱਥ ਵਿੱਚ ਹੈ, ਤਲਵਾਰ ਤੇਰੇ ਹੱਥ ਵਿੱਚ ਹੈ, ਤੇਰੇ ਹੱਥ ਵਿੱਚ ਜੋ ਵੀ ਹੈ ਮੈਨੂੰ ਖੁਸ਼ੀ ਦਿੰਦਾ ਹੈ। ਤਾਂ ਘਰ ਵਾਲੇ ਨੇ ਕਿਹਾ, ਜੇ ਤੈਨੂੰ ਮੇਰੇ ਹੱਥ ਵਿੱਚ ਤਲਵਾਰ ਵੀ ਪਿਆਰੀ ਲੱਗਦੀ ਹੈ, ਜ਼ਰਾ ਗੌਰ ਕਰਨਾ, ਮੇਰੇ ਹੱਥ ਵਿੱਚ ਤਲਵਾਰ ਪਿਆਰੀ ਲੱਗਦੀ ਹੈ, ਤਾਂ ਮੈਨੂੰ ਵੀ ਰੱਬ ਦੇ ਹੱਥ ਵਿੱਚ ਆਇਆ ਇਹ ਤੂਫਾਨ ਪਿਆਰਾ ਲੱਗਦਾ ਹੈ, ਕਿਉਂਕਿ ਉਹ ਵੀ ਉਸ ਦੇ ਹੁਕਮ ਵਿੱਚ ਹੈ, ਕਿਉਂਕਿ ਸਾਰਾ ਕੁਝ ਉਹਦੇ ਹੁਕਮ ਵਿੱਚ ਹੈ। ਕਹਿੰਦੇ ਉਹ ਹੁਕਮ ਨਾਲ ਆ ਰਿਹਾ ਹੈ। ਇਸੇ ਲਈ ਕਹਿੰਦੇ ਜਦੋਂ ਬੰਦੇ ਨੂੰ ਇਹ ਸਮਝ ਆ ਜਾਂਦੀ ਹੈ ਕਿ ਦੁੱਖ ਹੋਵੇ ਜਾਂ ਸੁੱਖ, ਦੋਵੇਂ ਰੱਬ ਦੇ ਹੁਕਮ ਵਿੱਚ ਨੇ, ਤਾਂ ਦੁੱਖ ਵੀ ਖੁਸ਼ੀ ਬਣ ਜਾਂਦਾ ਹੈ ਫਿਰ ਬਾਬਾ ਜੀ, ਤੂਫਾਨ ਵੀ ਫਿਰ ਸਰੂਰ ਬਣ ਜਾਂਦਾ ਹੈ। ਜ਼ਰਾ ਗੌਰ ਕਰਨਾ, ਕਿਉਂਕਿ ਜਿਸ ਨੂੰ ਵੀ ਇਹ ਸਮਝ ਆ ਗਈ ਕਿ ਸਭ ਕੁਝ ਹੋਣ ਦਾ ਇੱਕ ਵਕਤ ਹੈ, ਇੱਕ ਸਮਾਂ ਹੈ ਔਰ ਸਭ ਕੁਝ ਉਹਦੇ ਹੁਕਮ ਦੇ ਵਿੱਚ ਹੈ, ਸਫਲਤਾ, ਅਸਫਲਤਾ, ਸੁੱਖ, ਦੁੱਖ, ਜਿਸ ਨੂੰ ਬਾਬਾ ਜੀ ਇਹ ਰਮਜ਼ ਸਮਝ ਆ ਗਈ ਨਾ, ਤਾਂ ਉਹ ਕਦੇ ਹੰਕਾਰ ਨਹੀਂ ਕਰਦਾ। ਕਰਨਾ ਬੇਸ਼ੱਕ ਬੰਦੇ ਦੇ ਹੱਥ ਪੈਰ ਹਿਲਾਉਣੇ ਆ ਬਾਬਾ ਜੀ, ਪਰ ਜਦੋਂ ਇਹ ਗੱਲ ਸਮਝ ਆ ਗਈ ਵੀ ਕਰਨ ਵਾਲਾ ਉਹ ਹੈ, ਫਲ ਉਹਦੇ ਹੱਥ ਵਿੱਚ ਹੈ, ਉਸੇ ਨੇ ਹੀ ਕਰਨਾ ਹੈ। ਉਹ ਕਦੇ ਨਹੀਂ ਕਹਿੰਦਾ ਕਿ ਇਹ ਮੈਂ ਕੀਤਾ, ਉਹ ਕਹਿੰਦਾ ਕਿ ਭਾਈ ਤੁਸੀਂ ਕੀਤਾ। ਉਹ ਰੱਬ ਨੂੰ ਕਹਿੰਦਾ ਕਿ ਤੂੰ ਹੀ ਕੀਤਾ। ਉਹ ਆਪਣਾ ਕਰਮ ਕਰਦਾ ਹੈ, ਫਲ ਅੱਗੇ ਉਹਦੇ ਹੱਥ ਵਿੱਚ ਉਹਨੂੰ ਪਤਾ ਹੈ। ਇਸੇ ਲਈ ਉਹ ਕਹਿੰਦਾ ਹੈ ਕਿ ਤੇਰਾ ਹੁਕਮ ਨਾ। ਜਦੋਂ ਉਹਨੂੰ ਇਹ ਸਮਝ ਆ ਗਈ ਵੀ ਸਾਰਾ ਕੁਝ ਉਹਦੇ ਹੱਥ ਵਿੱਚ ਹੈ, ਜਿਵੇਂ ਹਜ਼ਰਤ ਅਲੀ ਸਾਹਿਬ ਨੇ ਇੱਕ ਹੋਰ ਬੜੀ ਪਿਆਰੀ ਗੱਲ ਫਰਮਾਈ, ਕਹਿੰਦੇ ਕਿ ਜੇ ਅੰਦਰ ਯਕੀਨ ਹੋ ਜਾਵੇ, ਜ਼ਰਾ ਗੌਰ ਕਰਨਾ, ਕਹਿੰਦੇ ਜੇ ਅੰਦਰ ਯਕੀਨ ਹੋ ਜਾਵੇ ਕਿ ਰਿਜ਼ਕ, ਰਹਿਮਤਾਂ, ਇਹ ਖੁਸ਼ੀਆਂ ਦੇਣ ਵਾਲਾ ਉਹ ਖੁਦਾ ਹੈ, ਉਹ ਪਰਮਾਤਮਾ ਹੈ, ਤਾਂ ਕਹਿੰਦੇ ਫਿਰ ਉਸ ਨੂੰ ਲੱਭ, ਸਾਰਾ ਕੁਝ ਆਪਣੇ ਆਪ ਹੀ ਤੇਰੇ ਕੋਲ ਆ ਜਾਵੇਗਾ। ਜ਼ਰਾ ਗੌਰ ਕਰਨਾ। ਔਰ ਜਦੋਂ ਇਨਸਾਨ ਜਿਹੜਾ ਹੈ ਇਹ ਜਾਣਦਾ ਹੈ ਕਿ ਸਭ ਕੁਝ ਉਹਦੇ ਹੁਕਮ ਨਾਲ ਹੋਣਾ ਹੈ, ਸਭ ਕੁਝ ਉਹਦੇ ਕੀਤਿਆਂ ਹੀ ਹੋਣਾ ਹੈ, ਬੰਦਾ ਆਪਣਾ ਕਰਮ ਤਾਂ ਕਰਦਾ ਹੀ ਹੈ, ਬੰਦਾ ਕਰਮ ਤਾਂ ਬੰਦੇ ਨੇ ਕਰਨਾ ਹੀ ਹੈ, ਫਲ ਉਹਦੇ ਹੱਥ ਵਿੱਚ ਹੈ, ਉਹਨੇ ਕਰਨਾ ਹੈ। ਜਦੋਂ ਉਹਦੀ ਮਰਜ਼ੀ ਹੋਈ ਉਦੋਂ ਪਤਾ ਨਹੀਂ ਲੱਗਦਾ ਬਾਬਾ ਜੀ ਕੀ ਕੀ ਹੋ ਜਾਂਦਾ ਹੈ, ਵੱਡੀਆਂ ਵੱਡੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ। ਤਾਂ ਪਤਾ ਜਿਹੜਾ ਕਈ ਸਾਲਾਂ ਤੋਂ ਜਿਹੜੇ ਪਹਾੜ ਮੁਸ਼ਕਲਾਂ ਦੇ ਲੱਗਦੇ ਆ ਨਾ, ਉਹ ਵੀ ਪਲ ਵਿੱਚ ਹੀ ਛਿਣ ਹੋ ਜਾਂਦੇ ਆ, ਪਲ ਵਿੱਚ ਛਿਣ ਹੋ ਜਾਂਦੇ ਆ। ਫਿਰ ਉਹ ਜਦੋਂ ਉਹਨੂੰ ਇਹ ਇਨਸਾਨ ਨੂੰ ਸਮਝ ਲੱਗ ਜਾਂਦੀ ਕਿ ਕਰਨ ਵਾਲਾ ਉਹੀ ਹੈ, ਕਿ ਉਹਦਾ ਹੁਕਮ ਫਿਰ ਮਿੱਠਾ ਲੱਗਣ ਲੱਗ ਪੈਂਦਾ ਬਾਬਾ ਜੀ, ਜੈਸਾ ਵੀ ਰੰਗ ਆਵੇ ਉਹ ਕਰਨ ਵਾਲਾ ਹੈ। ਜਿੱਦਾਂ ਨਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਫਰਮਾਇਆ ਹੈ ਨਾ ਕਿ ਹੁਕਮੇ ਅੰਦਰ ਸਭ ਕੁਝ, ਬਾਹਰ ਹੁਕਮ ਨਾ ਕੋਏ। ਸੋ ਹੁਕਮ ਦੇ ਵਿੱਚ ਹੈ ਬਾਬਾ ਜੀ, ਇਹ ਉਸ ਮਾਲਕ ਦੀ, ਉਸ ਰੱਬ ਸੱਚੇ ਦੀ ਜਿਹੜੀ ਹੈ ਉਹਦੀਆਂ ਅਦਾਵਾਂ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਔਰ ਸਾਈਂ ਸਰਕਾਰ ਬਾਬਾ ਮੁਰਾਦ ਸ਼ਾਹ ਵਲੀ ਜੀ, ਉਹਨਾਂ ਦੇ ਉਰਸ ਮੁਬਾਰਕ ਹੈ, ਉਹਨਾਂ ਦੇ ਮੇਲੇ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਹੈ। ਦਾਤਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਮਿਹਰ ਭਰਿਆ ਹੱਥ ਰੱਖਣ ਔਰ ਤੁਹਾਡੀਆਂ ਨੇਕ ਮੁਰਾਦਾਂ ਪੂਰੀਆਂ ਕਰਨ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਾਰਿਆਂ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ, ਆਬਾਦ ਰਹੋ।